ਅਠਾਈ ਕਿਲੋਮੀਟਰ ਦੇ ਵਿੱਚ ਇਹ ਜਿਹੜਾ ਫੈਲਿਆ ਹੋਇਆ ਬਾਈ, ਤੇਰਾਂ ਅਖਾੜੇ ਆ ਜਿਹੜੇ ਪ੍ਰਵਾਹ। ਜਿਹੜਾ ਆ ਡਮਰੂ ਦਵਾਰ ਆ ਗਿਆ, ਇਦਾਂ ਦੇ ਗੇਟ ਬਣੇ ਹੋਏ ਆ ਹਨਾ। ਇਦੋਂ ਅੱਗੇ ਜਾ ਕੇ ਆਪਾਂ ਕਹੀਏ ਗੰਗਾ ਨਦੀ ਸ਼ੁਰੂ ਹੋ ਜਾਂਦੀ ਹੈ। ਹੁਣ ਆਪਾਂ ਮੇਨ ਜਗ੍ਹਾ ਤੇ ਪਹੁੰਚ ਗਏ ਜਿੱਥੇ ਸ਼ਾਹੀ ਡੁਬਕੀ ਲੱਗਦੀ ਹੈ। ਤਿੰਨ ਨਦੀਆਂ, ਗੰਗਾ, ਜਾਮਣਾ, ਸਰਸਵਤੀ। ਗੰਗਾ ਤੇ ਜਾਮਣਾ ਤੁਹਾਨੂੰ ਦਿਖਦੀਆਂ, ਪਰ ਇੱਥੇ ਸਰਸਵਤੀ ਅਲੋਪ ਹੈ। ਠੀਕ ਆ, ਵੈਸੇ ਇਹ ਮੰਨਦੇ ਵੀ ਤਿੰਨੇ ਨਦੀਆਂ ਦਾ ਸੰਗਮ ਇੱਥੇ ਹੀ। ਇਦਾਂ ਦੇ ਛੋਟੇ ਛੋਟੇ ਘਾਟ ਬਣੇ, ਇਹ ਦੁਕਾਨ ਅਲਾਉਡ ਨਹੀਂ ਜਾਣਾ। ਇਹ ਸੰਗਮ ਦਵਾਰ ਹੈ, ਇਹ ਬਾਬਾ ਸ਼੍ਰੀ ਚੰਦ ਦਾ ਆਪਾਂ ਕਹੀਏ ਮੰਦਿਰ ਬਣਿਆ ਪਿਆ। ਇਧਰਲੇ ਪਾਸੇ ਆਪਾਂ ਕਹੀਏ ਸ਼ਿਵਲਿੰਗ ਦੀ ਪੂਜਾ ਹੁੰਦੀ ਹੈ ਤੇ ਇਧਰਲੇ ਪਾਸੇ ਨਾਲ ਹਵਨ ਚੱਲਦਾ। ਅੱਛਾ, ਬੜਾ ਗਾਇ ਮਤਲਬ ਕਿ ਇਹ ਨਾਗੇ ਸਾਧੂ ਬਣ ਜਾਣਗੇ। ਇਹ ਮਤਲਬ ਉਦੋਂ ਪਹਿਲਾਂ ਪਾਠ ਪੂਜਾ ਕਰਦੇ ਤੇ ਤੋਂ ਬਾਅਦ ਜਦੋਂ ਸ਼ਾਹੀ ਇਸ਼ਨਾਨ ਹੋਊਗਾ, ਉਦੋਂ ਬਾਅਦ ਫਿਰ ਇਹ ਉਦੋਂ ਤੱਕ ਕੱਪੜਾ ਵੀ ਤਿਆਗ ਦੇਣਗੇ,
ਹਾਂ, ਇਹ ਫਿਰ ਉਸ ਤੋਂ ਬਾਅਦ ਆਪਦਾ ਜਮਾਤ ਲੈ ਕੇ ਚਲੇ ਜਾਣਗੇ।
ਚਲੇ ਜਾਣਗੇ। ਠੀਕ ਆ ਵਾ। ਆ ਜਿੰਨੀਆਂ ਲਾਈਟਾਂ ਦਿਸੀ ਜਾਂਦੀਆਂ, ਠੀਕ ਆ, ਜਿੱਥੋਂ ਤੱਕ ਵੀ ਇਹ ਸਾਰਾ ਕੁੰਭ ਦਾ ਏਰੀਆ। ਹੁਣ ਆਪਾਂ ਗੰਗਾ ਨਦੀ ਦੇ ਦੂਜੇ ਤੱਟ ਤੇ ਆ ਗਏ ਆ। ਹਰ ਥਾਂ ਤੇ ਜਿਹੜਾ ਤੁਹਾਨੂੰ ਪੁਲਿਸ, ਸੀ ਆਰ ਪੀ ਐਫ ਦੇ ਜਿਹੜਾ ਇਹ ਜਵਾਨ ਮਿਲ ਜਾਣਗੇ। ਜਿੱਧਰ ਨੂੰ ਸੰਗਮ ਇਸ਼ਨਾਨ ਹੈ, ਉੱਥੇ ਪਹਿਲਾ ਪੁਲ ਸ਼ੁਰੂ ਹੁੰਦਾ ਤੇ ਉੱਧਰ ਇੱਧਰ ਨੂੰ ਤੀਹ ਪੁਲ ਬਣ ਜਾਂਦੇ ਆ ਸਾਰੇ ਜਾਣੇ। ਸੰਗਤ ਦੇ ਵਧਣ ਕਰਕੇ, ਠੀਕ ਆ, ਕਾਰਨ YouTube, Facebook ਹੋ ਗਈ, ਸੋਸ਼ਲ ਮੀਡੀਆ ਹੋ ਗਿਆ ਹਨਾ, ਉਹਦੇ ਕਰਕੇ ਕਹਿੰਦੇ ਵੀ ਇੱਥੇ ਇੱਕ ਸ਼ਾਂਤੀ ਜ਼ਰੂਰ ਭੰਗ ਹੋ ਗਈ ਹੈ। ਅੱਗੇ ਵੀ ਸ਼ਾਂਤੀ ਜ਼ਿਆਦਾ ਹੁੰਦੀ ਸੀ। ਇੱਧਰ ਸਵੇਰੇ ਸਵੇਰੇ ਆਰਤੀ ਹੋਈ ਜਾਂਦੀ ਹੈ। ਠੀਕ ਹੈ, ਜਿਹੜੀ ਆਹ ਸੰਗਤ ਆ ਇਹ ਨੇਪਾਲ ਤੋਂ ਆਈ ਹੋਈ ਆ, ਨੇਪਾਲ ਦੇ ਝੰਡੇ ਆ। ਕੁੰਭ ਜਦੋਂ ਤੁਰਿਆ ਨਹੀਂ ਜਾਂਦਾ ਫਿਰ ਉਹਨਾਂ ਨੂੰ ਭਾਈ ਊਠਾਂ ਵਾਲੇ ਬੰਦੇ ਲੈ ਆਉਂਦੇ ਆ। ਇਹ ਕੁੰਭ ਦੇ ਵਿੱਚ ਸੈਕਟਰ ਆ, ਇਹ ਇੱਕੀ ਨੰਬਰ ਸੈਕਟਰ ਆ, ਠੀਕ ਆ। ਇੱਕ ਨੰਬਰ ਪੁਲ ਤੇ ਉਹ ਤੀਹ ਪੁਲ ਬਣੇ ਹੋਏ ਆ। ਲੋਕ ਜਾਈ ਜਾਂਦੇ ਇਧਰਲੇ ਪਾਸੇ ਇਸ਼ਨਾਨ ਕਰਨ, ਇਧਰੋਂ ਆਈ ਜਾਂਦੇ ਆ। ਤੇ ਬਹੁਤ ਲਗਭਗ ਅਠਾਈ ਕਿਲੋਮੀਟਰ ਦੇ ਵਿੱਚ ਇਹ ਜਿਹੜਾ ਫੈਲਿਆ ਹੋਇਆ ਬਾਈ, ਤੇਰਾਂ ਅਖਾੜੇ ਆ ਜਿਹੜੇ ਪ੍ਰਵਾਨ ਦਾ। ਦਿਖਾਵਾਂ ਤੁਹਾਨੂੰ, ਦੇਖ ਲਓ ਗੋਰੇ ਵੀ ਸਾਧ ਬਣ ਗਿਆ, ਪਿੱਛੇ ਮੁੰਡਾ ਗੋਰਾ, ਇਹ ਵੀ ਸਾਧ ਬਣ ਗਿਆ ਇੱਥੇ ਆ ਕੇ ਬਾਈ, ਕੇਲੇ ਚੱਕੀ ਜਾਂਦਾ ਜਿਹੜਾ ਬਾਬਾ। ਜਿਹੜੀ ਆਹ ਸੰਗਤ ਆ ਇਹ ਨੇਪਾਲ ਤੋਂ ਆਈ ਹੋਈ ਆ, ਨੇਪਾਲ ਦੇ ਝੰਡੇ ਆ। ਕਿਆ ਹਾਲ ਹੈ? ਸਾਓ ਸਾਰੇ ਨੇਪਾਲੀ ਆ ਇਹ, ਮੰਨ ਲਾ ਆਹ ਦੇਸ਼ਾਂ ਵਿਦੇਸ਼ਾਂ ਚੋਂ ਆਉਂਦੇ ਆ। ਨੇਪਾਲ ਨੇੜੇ ਵੀ ਆ ਵੈਸੇ ਇੱਥੋਂ ਪ੍ਰਯਾਗਰਾਜ ਤੋਂ, ਸ਼ਾਇਦ ਉਹਨਾਂ ਆਪਾਂ ਨੂੰ ਪੰਜਾਬ ਤੋਂ ਜ਼ਿਆਦਾ ਦੂਰ ਪੈਂਦਾ, ਨੇਪਾਲ ਤੋਂ ਪ੍ਰਯਾਗਰਾਜ ਨੇੜੇ ਪੈਂਦਾ। ਸੋ ਇਹ ਸੰਗਮ ਤੇ ਇਸ਼ਨਾਨ ਕਰਕੇ ਆਏ ਆ ਸਾਰੇ ਸਾਰੇ। ਤੇ ਵਿੱਚ ਪੁਲਿਸ ਦੀਆਂ ਗੱਡੀਆਂ ਏਡੀਆਂ ਬਾਈ, ਕੋਈ ਚੋਰੀ ਹੋਣ ਦਾ ਡਰ ਨਹੀਂ ਹਜੇ ਤੱਕ ਤਾਂ, ਤੇ ਕੋਈ ਕਿਸੇ ਤਰੀਕੇ ਦਾ ਕੋਈ ਡਰ ਨਹੀਂਗਾ। ਤੇ ਦੇਖ ਸਕਦੇ ਹੋ ਵੀ ਕਿੰਨੀ ਸੰਗਤ ਆ। ਇਹ ਹਜੇ ਇੱਕੀ ਨੰਬਰ ਸੈਕਟਰ ਆ, ਮਤਲਬ ਕਿ ਬਹੁਤ ਵੱਡਾ ਜਿਹੜਾ ਹੈਗਾ ਮੇਲਾ ਮਹਾਕੁੰਭ ਦਾ, ਸਾਰੀਆਂ ਚੀਜ਼ਾਂ ਮਿਲ ਜਾਣਗੀਆਂ ਤੁਹਾਨੂੰ, ਠੀਕ ਹੈ। ਤੇ ਆਹ ਦੇਖ ਲਓ ਸਾਧਨੀਆਂ ਹੋਈਆਂ ਹੋਈਆਂ ਭਾਈ ਨੇਪਾਲਣਾ, ਇਹ ਵੀ ਹੈ। ਤੇ ਅਲੱਗ-ਅਲੱਗ ਵਸਤਰਾਂ ਦੇ ਵਿੱਚ, ਅਲੱਗ-ਅਲੱਗ ਡਰੈਸਾਂ ਦੇ ਵਿੱਚ ਤੁਹਾਨੂੰ ਮਿਲ ਜਾਣੇ ਲੋਕ। ਕੁੰਭ ਜਦੋਂ ਤੁਰਿਆ ਨਹੀਂ ਜਾਂਦਾ ਫਿਰ ਉਹਨਾਂ ਨੂੰ ਭਾਈ ਊਠਾਂ ਵਾਲੇ ਬੰਦੇ ਲੈ ਆਉਂਦੇ ਆ।
ਇਹ ਕੋਈ ਬੀਬੀਆਂ ਕੋਈ ਸਾਧਨ ਨਹੀਂ, ਇਹ ਸਿਰਫ ਊਠਾਂ ਤੇ ਬੈਠੇ ਆ ਉਹ ਲੋਕ ਆ ਜਿਹਦੇ ਮਤਲਬ ਕਿਰਾਇਆ ਦੇ ਕੇ ਆਪਾਂ ਗੱਲ ਕਰਕੇ ਅੱਗੇ ਸੰਗਮ ਤੇ ਜਾਂਦੇ ਆ। ਸੰਗਮ ਤੱਕ ਤਾਂ ਨਹੀਂ ਜਾ ਸਕਦੇ, ਥੋੜ੍ਹਾ ਜਿਹਾ ਨਾਲ ਦਾ ਬੀਬੀ ਦਾ ਚਾਅ ਪੂਰਾ ਹੋ ਗਿਆ ਹਨਾ ਇਹਨੇ ਨਾਲ, ਤੇ ਨਾਲੇ ਊਠ ਦਾ ਸਵਾਰੀ ਲੈ ਲਈ ਤੇ ਨਾਲ ਚਾਅ ਅਗਲੇ ਨੂੰ ਰੁਜ਼ਗਾਰ ਬਣ ਗਿਆ ਇਹਨਾਂ ਨੂੰ ਹਨਾ। ਤੇ ਇੱਥੋਂ ਅੱਗੇ ਜਿਹੜਾ ਆ ਡਮਰੂ ਦਵਾਰ ਆ ਗਿਆ, ਇਦਾਂ ਦੇ ਗੇਟ ਬਣੇ ਹੋਏ ਆ ਹਨਾ। ਇਦੋਂ ਅੱਗੇ ਜਾ ਕੇ ਆਪਾਂ ਅੱਗੇ ਗੰਗਾ ਨਦੀ ਸ਼ੁਰੂ ਹੋ ਜਾਂਦੀ ਹੈ ਤੇ ਪੁਲਿਸ ਚੱਪੇ ਚੱਪੇ ਤੇ ਆ। ਇਹ ਗੇਟ ਆ, ਜਿਵੇਂ ਆਪਾਂ ਛੇ ਨੰਬਰ ਗੇਟ ਤੋਂ ਆਏ ਆ, ਇਦਾਂ ਦੇ ਲਗਭਗ ਤੀਹ ਗੇਟ ਬਣੇ ਹੋਏ ਆ ਇੱਥੇ। ਤੇ ਇਹ ਜਿਹੜਾ ਗੇਟ ਖੋਲ੍ਹਣਾ ਹੁੰਦਾ ਉਹਨੂੰ ਖੋਲ੍ਹ ਦਿੰਦੇ, ਜਿਵੇਂ ਉਹ ਸਿਰਫ ਜਿੱਥੋਂ ਜੀਪ ਆ ਰਹੀ ਹੈ, ਇਹ ਇਕੱਲਾ ਵੀ ਆਈ ਪੀ ਵਾਸਤੇ ਆ, ਇਕੱਲਾ ਪ੍ਰਸ਼ਾਸਨ ਜਾਂ ਕੋਈ ਵੀ ਆਈ ਪੀ ਬੰਦਾ ਇਹਨੇ ਜਾਣਾ ਹੈ ਨਾ। ਤੇ ਇਹ ਆਰਜੀ ਪੁਲ ਬਣਾਏ ਆ, ਠੀਕ ਆ। ਤੇ ਇਹਨਾਂ ਦੇ ਥਰੂ ਹੁਣ ਆਪਾਂ ਸੰਗਮ ਤੱਟ ਵੱਲ ਜਾ ਰਹੇ ਹਾਂ। ਤੇ ਇੱਧਰ ਜਿਹੜੇ ਇਹ ਪੁਲਾਂ ਤੋਂ ਗਾਂਹ ਜਾ ਕੇ ਮੰਨ ਲਾ ਜਿੰਨਾ ਚਿਰ ਮੇਲਾ ਹੈਗਾ ਉਹਨਾਂ ਚਿਰ ਇਹ ਪੁਲ ਖੜਨਗੇ। ਉਹ ਤੋਂ ਬਾਅਦ ਤਾਂ ਜਦੋਂ ਬਾੜ ਆ ਜਾਂਦੀ ਹੈ ਹਨਾ, ਅੱਗੇ ਜਾ ਕੇ ਤਾਂ ਕਹਿੰਦੇ ਵੀ ਇੰਨਾ ਮੀਂਹ ਆਉਂਦਾ ਵੀ ਜਿਹੜਾ ਆਹ ਵੱਡਾ ਪੁਲ ਹੈ ਇਹਦੇ ਤਲ ਤੱਕ ਲੱਗ ਜਾਂਦਾ। ਉਹ ਸਾਹਮਣੇ ਜਿਹੜਾ ਹਨੂੰਮਾਨ ਮੰਦਿਰ ਆ ਵੇਖ ਰਿਹਾ, ਇਹਦੇ ਉੱਪਰ ਤੱਕ ਪਾਣੀ ਚਲ ਜਾਂਦਾ।
ਨਾਰਮਲ ਦਿੱਕਤ ਆਉਂਦੀ ਆ। ਆ ਮੰਮੀ ਦਿਖਾਣਾ ਉਹ ਮਾਤਾ।
ਸੋ ਹੁਣ ਆਪਾਂ ਪਹੁੰਚ ਚੁੱਕੇ ਹਾਂ ਆਪਾਂ ਨਦੀ ਦੇ ਦੂਜੇ ਪਾਸੇ। ਇਧਰਲੇ ਪਾਸੇ ਇਦਾਂ ਦਾ ਮਾਹੌਲ ਹੈ ਸਾਰਾ। ਤੇ ਇੱਥੇ ਅੱਡ ਅੱਡ ਘਾਟ ਬਣੇ ਹੋਏ ਆ, ਤੁਸੀਂ ਇੱਥੇ ਵੀ ਕਰ ਸਕਦੇ ਹੋ ਇਸ਼ਨਾਨ। ਤੇ ਆਪਾਂ ਚੱਲਦੇ ਮੇਨ ਘਾਟ ਵਾਲੇ ਪਾਸੇ। ਇਹ ਸਾਰਾ ਆਪਾਂ ਗਿਆ ਦੂਸਰੇ ਪਾਸੇ ਦਾ, ਤੇ ਅਲੱਗ-ਅਲੱਗ ਸਾਧੂ ਸੰਤਾਂ ਦੀਆਂ ਤਸਵੀਰਾਂ ਲੱਗੀਆਂ, ਮਤਲਬ ਜਿਵੇਂ ਐਡਵਰਟਾਈਜ਼ਮੈਂਟ ਇੱਥੇ ਬਾਬਿਆਂ ਦੀ ਵੀ ਹੁੰਦੀ ਹੈ। ਤੇ ਨਾਲ ਨਾਲ ਪੁਲਿਸ ਪ੍ਰਸ਼ਾਸਨ ਹਰ ਥਾਂ ਮੌਜੂਦ ਹੈ। ਹੁਣ ਆਪਾਂ ਮੇਨ ਜਗ੍ਹਾ ਤੇ ਪਹੁੰਚ ਗਏ ਜਿੱਥੇ ਸ਼ਾਹੀ ਡੁਬਕੀ ਲੱਗਦੀ ਹੈ ਤੇ ਜਦੋਂ ਸੰਗਮ ਆ, ਉੱਥੇ ਪੁਲਿਸ ਦਾ ਜ਼ਿਆਦਾ ਪ੍ਰਬੰਧ ਹੈ ਕਿਉਂਕਿ ਤੀਹ ਜਣੇ ਤਾਜ਼ੇ ਤਾਜ਼ੇ ਜਿਹੜੇ ਹੈਗੇ ਆ ਇੱਥੇ ਜਿਨ੍ਹਾਂ ਦੀ ਮੌਤ ਹੋਈ ਹੈ, ਤੇ ਬਹੁਤ ਜ਼ਿਆਦਾ ਵੱਡੀ ਗਿਣਤੀ ਦੇ ਵਿੱਚ ਆਪਾਂ ਗੱਲ ਕਰਕੇ ਸ਼ਰਧਾਲੂ ਹੈ, ਨਾਲ ਪੁਲਿਸ ਵਾਲਾ। ਤੇ ਇੱਧਰਲੇ ਪਾਸੇ ਨੂੰ ਆਪਾਂ ਚੱਲਦੇ ਹਾਂ, ਪਤਾ ਆਪਾਂ ਨੂੰ ਵੀ ਨਹੀਂ ਜਾਣਾ ਕਿੱਧਰ ਹੈ, ਪਰ ਫਿਲਹਾਲ ਜਿੱਧਰਲੇ ਪਾਸੇ ਜਾਈ ਜਾਂਦਾ ਅੱਡ ਅੱਡ ਚੈਨਲ ਇਹ ਚੀਜ਼ਾਂ ਤੁਹਾਨੂੰ ਘਰਾਂ ਬੈਠੇ ਨੂੰ ਦਿਖਾਉਂਦੇ ਆ, ਠੀਕ ਹੈ। ਤੇ ਚੈਨਲਾਂ ਵਾਸਤੇ ਵੈਸੇ ਖਾਸ ਪ੍ਰਬੰਧ ਹੈਗਾ ਜਿਹੜੇ ਵੱਡੇ ਚੈਨਲ ਹੈ ਆ, ਠੀਕ ਹੈ। ਇੱਧਰਲੇ ਪਾਸੇ ਰੋਕਣ ਵਾਸਤੇ ਇਧਰੋਂ ਲਗਾਤਾਰ ਜਿਹੜੀਆਂ ਆਪਾਂ ਸ਼ਰਧਾਲੂ ਆ ਰਹੇ ਆ, ਠੀਕ ਹੈ। ਤੇ ਡੁਬਕੀ ਵਾਲਾ ਪਾਸਾ ਲੱਭਾ ਮੈਂ ਪਹਿਲਾਂ ਹਨਾ, ਕਿੱਧਰਲੇ ਪਾਸੇ ਆ। ਸੰਗਮ ਘਾਟ ਤੇ ਜਿਹੜੇ ਫੁੱਲ ਫੁੱਲ ਚੜਾਉਣੇ ਹੁੰਦੇ ਆ ਉਹ ਇੱਥੋਂ ਮਿਲ ਜਾਂਦੇ, ਠੀਕ ਹੈ। ਤੇ ਇਹ ਜਿਹੜੇ ਹੈਗਾ ਆਪਾਂ ਅੱਗੇ ਡੁਬਕੀ ਲਾ ਕੇ ਆਏ ਆ। ਅੱਜ ਦਾ ਜਿਹੜਾ ਦਿਨ ਹੈ ਅੱਜ ਸ਼ਾਹੀ ਇਸ਼ਨਾਨ ਦਾ ਦਿਨ ਨੀਗਾ, ਹੁਣ ਬਸੰਤ ਪੰਚਮੀ ਨੂੰ ਹੋਣਾ, ਪਹਿਲਾਂ ਉਨੱਤੀ ਨੂੰ ਸੀਗਾ। ਤੇ ਫਿਲਹਾਲ ਆਪਾਂ ਅੱਗੇ ਇੱਥੇ ਭੀੜ ਘੱਟ ਹੈ ਉਹਦੇ ਮੁਕਾਬਲੇ, ਪਰ ਫਿਰ ਵੀ ਬਹੁਤ ਆ, ਲੱਖਾਂ ਦੀ ਗਿਣਤੀ ਤਾਂ ਰਹਿੰਦਾ ਹੀ ਹੈ ਬੰਦੇ। ਉਹ ਸਾਹਮਣੇ ਦੇਖ ਰਿਹਾ ਤੁਹਾਨੂੰ ਜਿਹੜਾ ਇੱਥੇ ਇਹ ਤਿੰਨ ਨਦੀਆਂ, ਗੰਗਾ, ਜਾਮਣਾ, ਸਰਸਵਤੀ। ਗੰਗਾ ਤੇ ਜਾਮਣਾ ਤੁਹਾਨੂੰ ਦਿਖਦੀਆਂ, ਪਰ ਇੱਥੇ ਸਰਸਵਤੀ ਅਲੋਪ ਹੈ, ਠੀਕ ਆ। ਵੈਸੇ ਇਹ ਮੰਨਦੇ ਵੀ ਤਿੰਨੇ ਨਦੀਆਂ ਦਾ ਸੰਗਮ ਇੱਥੇ ਹੀ ਹੈ। ਸੋ ਲਗਾਤਾਰ ਇੱਥੇ ਜਿਹੜਾ ਆਪਾਂ ਅੱਗੇ ਬਹੁਤ ਪੁਖਤਾ ਪ੍ਰਬੰਧ ਹੈ ਸਾਰੀਆਂ ਚੀਜ਼ਾਂ ਦੇ। ਤੇ ਹੁਣ ਆਪਾਂ ਇੱਥੋਂ ਜਿਹੜਾ ਹੈਗਾ ਇਸ਼ਨਾਨ ਕਰਾਂਗੇ, ਸੰਗਮ ਇਸ਼ਨਾਨ, ਜਿਹੜਾ ਕਿ ਬਹੁਤ ਮਹੱਤਵ ਹੈ। ਵੈਸੇ ਘਾਟ ਬਹੁਤ ਬਣੇ ਹੋਏ ਆ ਗੰਗਾ ਦੇ ਕਿਨਾਰੇ, ਜਾਮਣਾ ਦੇ ਕਿਨਾਰੇ, ਉਹਦੇ 'ਚ ਵੀ ਜਿਹੜੇ ਹੈਗੇ ਆ ਬਹੁਤ ਜ਼ਿਆਦਾ ਲੋਕ ਇਸ਼ਨਾਨ ਕਰਦੇ ਆ, ਪਰ ਮੇਨ ਹੁੰਦਾ ਕਿ ਅਸੀਂ ਇੰਨੀ ਦੂਰ ਆਏ ਆ ਤਾਂ ਅਸੀਂ ਸੰਗਮ ਘਾਟ ਤੇ ਜਿਹੜਾ ਹੈਗਾ ਜ਼ਰੂਰ ਇਸ਼ਨਾਨ ਕਰਕੇ। ਸੋ ਇਹ ਲੇਡੀਜ਼ ਵਾਸਤੇ ਬਣੇ ਹੋਏ ਆ ਜਿਹੜੇ ਬਾਕਸ ਤੁਹਾਨੂੰ ਦਿਖ ਰਹੇ ਆ, ਠੀਕ ਆ, ਕੱਪੜੇ ਚੇਂਜ ਕਰਨ ਵਾਸਤੇ। ਬਾਕੀ ਬੰਦੇ ਤਾਂ ਜਿੱਥੇ ਮਰਜ਼ੀ ਕਰ ਲੈਣ, ਹਨਾ। ਸੋ ਇਸ ਜਗ੍ਹਾ ਦੇ ਉੱਪਰ ਜਿਹੜਾ ਹੈਗਾ ਆਪਾਂ ਕੇ ਇਸ਼ਨਾਨ ਹੁੰਦਾ। ਫਿਲਹਾਲ ਆਪਾਂ ਹੁਣ ਲਾਈਨ ਦੇ ਵਿੱਚ ਹੈ, ਠੀਕ ਹੈ, ਇੱਧਰ ਜਾਈ ਜਾਓ, ਉੱਧਰ ਆਉਂਦੇ ਆ। ਸੋ ਅੱਜ ਇਹ ਉਹ ਜਗ੍ਹਾ ਜਿੱਥੇ ਭਾਈ ਆਪਾਂ ਅੱਗੇ ਇਸ਼ਨਾਨ ਕਰਦੇ ਆ। ਸੋ ਕੁੰਭ ਦੇ ਮੇਲੇ ਦਾ ਇੱਥੇ ਜਿਹੜਾ ਸ਼ਾਹੀ ਇਸ਼ਨਾਨ ਵੀ ਇੱਥੇ ਹੁੰਦਾ, ਤੇ ਸਾਹਮਣੇ ਤੁਹਾਨੂੰ ਗੰਗਾ, ਜਮਨਾ, ਸਰਸਵਤੀ ਤਿੰਨਾਂ ਦਾ ਸੰਗਮ ਮਿਲ ਜਾਣਾ, ਠੀਕ ਆ। ਵਿੱਚ ਫੌਜ, ਉਦੋਂ ਬਿਨਾਂ ਜਿਹੜਾ ਹੈਗਾ ਅੰਗਰੇਜ਼, ਸਾਧੂ ਤੇ ਵਿੱਚ ਆਪਣੇ ਵਰਗੇ ਸਾਰੇ ਹੀ ਮਿਲ ਜਾਣੇ ਤੁਹਾਨੂੰ। ਇਹ ਤ੍ਰਿਵੇਣੀ ਘਾਟ ਹੈ, ਮਤਲਬ ਤਿੰਨ ਨਦੀਆਂ ਦਾ ਸੰਗਮ, ਜਿੱਥੇ ਜਿਹੜਾ ਹੈਗਾ ਡੁਬਕੀ ਲਾਉਂਦੇ ਆ। ਸ਼ਾਹੀ ਇਸ਼ਨਾਨ ਵੀ ਇੱਥੇ ਹੁੰਦਾ। ਤੇ ਆਹ ਵਿੱਚ ਪਾਣੀ ਨੂੰ ਸਾਫ਼ ਕਰਨ ਵਾਸਤੇ ਜਿਹੜੇ ਯੰਤਰ ਬਣੇ ਹੋਏ ਆ, ਆਹ ਕ੍ਰੇਨ ਜੀ ਤੁਹਾਨੂੰ ਦਿਖ ਰਹੀ ਹੈ। ਉਦੋਂ ਬਿਨਾਂ ਜਿਹੜੀਆਂ ਵਿੱਚ ਕਿਸ਼ਤੀਆਂ ਦਿਖ ਰਹੀਆਂ, ਇਹਦੇ ਪੈਸੇ ਲੈਂਦੇ ਆ ਦੋ ਦੋ ਹਜ਼ਾਰ ਰੁਪਇਆ, ਤੇ ਗਾਂਹ ਤੁਹਾਨੂੰ ਸੈਰ ਵੀ ਕਰਾ ਦਿੰਦੇ ਆ, ਹਨਾ, ਪੈਸੇ ਦੇ ਹਿਸਾਬ ਨਾਲ ਹੈ। ਤੇ ਇੱਥੇ ਆਹ ਆਹ ਜਿਹੜਾ ਨਵਾਂ ਯੰਤਰ ਹੈ, ਇਹ ਆਸਥਾ ਦੀ ਡੁਬਕੀ ਹੈ। ਇਹ ਇਸ਼ਨਾਨ ਕਰਨ ਵਾਸਤੇ ਲੋਕ ਪਚਾਨਵੇਂ ਲੱਖ ਲੋਕ ਹੁਣ ਤੱਕ ਇਸ਼ਨਾਨ ਕਰ ਚੁੱਕੇ ਆ, ਮਤਲਬ ਕਰੋੜਾਂ ਦੀ ਗਿਣਤੀ ਦੇ ਵਿੱਚ। ਤੇ ਦੇਖ ਸਕਦੇ ਹੋ ਇਸ ਸੰਗਮ ਤੇ ਇਦਾਂ ਦੇ ਛੋਟੇ ਛੋਟੇ ਘਾਟ ਬਣੇ, ਇਹ ਗਾਂਹ ਅਲਾਉਡ ਨਹੀਂ ਜਾਣਾ ਕਿਉਂਕਿ ਡੁੱਬ ਸਕਦੇ ਆ। ਤੇ ਵਿੱਚ ਨਾਲ ਨਾਲ ਇਹਦੀ ਸਾਰੀ ਇੰਸਪੈਕਸ਼ਨ ਹੈਲੀਕਾਪਟਰ ਨਾਲ ਹੀ ਹੁੰਦੀ ਹੈ, ਠੀਕ ਆ। ਹੈਲੀਕਾਪਟਰ ਲਗਾਤਾਰ ਉੱਪਰ ਥੱਲੇ ਗੇੜੇ ਕੱਢਦਾ ਰਹਿੰਦਾ। ਤੇ ਇੱਥੇ ਬੱਚੇ, ਔਰਤਾਂ, ਬਜ਼ੁਰਗ, ਨੌਜਵਾਨ ਸਾਰੇ ਜਿਹੜਾ ਹੈਗਾ ਡੁਬਕੀ ਲਾਉਂਦੇ ਰਹਿੰਦੇ, ਤੇ ਜ਼ਿਆਦਾਤਰ ਟਾਈਮ ਖੜਨ ਨਹੀਂ ਦਿੱਤਾ ਜਾਂਦਾ, ਠੀਕ ਹੈ। ਤੇ ਕਾਰਨ ਹੈ ਕਿਉਂਕਿ ਜੇ ਇਹ ਲਾ ਕੇ ਆਉਣਗੇ ਫੇਰ ਹੀ ਕਿਸੇ ਦੀ ਵਾਰੀ ਆਉਣ ਦੇਣਗੇ, ਹਨਾ। ਸੋ ਇਹ ਪ੍ਰਯਾਗਰਾਜ ਕੁੰਭ ਹੈ।
ਜਿਹੜਾ ਤੁਸੀਂ ਦੇਖ ਸਕਦੇ ਹੋ, ਇਹ ਉਹਦਾ ਆਖਰੀ ਪੁਆਇੰਟ ਆ ਜਿੱਥੋਂ ਤੱਕ ਲੋਕ ਆ ਕੇ ਜਿਹੜੇ ਚੀਜ਼ ਵਾਸਤੇ ਇੰਨੀ ਦੂਰ ਆਉਂਦੇ ਆ, ਜਿਹਦੇ ਕਰਕੇ ਤੀਹ ਲੋਕਾਂ ਨੇ ਆਪਦੀ ਜਾਨ ਦੀ ਬਾਜ਼ੀ ਲਾ ਦਿੱਤੀ ਹੈ ਨਾ। ਤੇ ਇਹ ਸਾਰਾ ਜਿਹੜਾ ਘਾਟ ਤੁਹਾਨੂੰ ਦੂਰ ਦੂਰ ਤੱਕ ਦਿਖ ਰਿਹਾ ਹੋਣਾ। ਤੇ ਇੰਨੀ ਜ਼ਿਆਦਾ ਇੱਥੇ ਆਪਾਂ ਕਹੀਏ ਭੀੜ ਆ, ਇੰਨੇ ਜ਼ਿਆਦਾ ਲੋਕ ਆ ਜਿਹੜੇ ਆਏ ਵੇ ਆ ਇਸ ਵਕਤ ਪ੍ਰਯਾਗਰਾਜ ਦੇ ਵਿੱਚ। ਤੇ ਉਹ ਹੈਲੀਕਾਪਟਰ ਦੇ ਨਾਲ ਸਾਰੀ ਸਾਰੀ ਇੰਸਪੈਕਸ਼ਨ ਕੀਤੀ ਜਾਂਦੀ ਹੈ, ਕਿਉਂਕਿ ਕੱਲ੍ਹ ਨੂੰ ਉਪ ਰਾਸ਼ਟਰਪਤੀ ਨੇ ਵੀ ਆਉਣਾ ਤੇ ਉਹ ਤੋਂ ਬਿਨਾਂ ਸਾਰੇ ਜਿਹੜੇ ਹੈਗੇ ਆ ਵੱਡੇ ਤੋਂ ਵੱਡੇ ਬਿਜ਼ਨਸਮੈਨ, ਰਾਜਨੀਤਿਕ ਲੋਕ ਜਿਹੜੇ ਹੈਗੇ ਆ ਤੇ ਧਾਰਮਿਕ ਲੋਕ ਇੱਥੇ ਆ ਰਹੇ ਆ ਪ੍ਰਯਾਗਰਾਜ ਦੇ ਵਿੱਚ। ਇਹ ਸੰਗਮ ਦਵਾਰ ਹੈ ਤੇ ਦੁਗਾਂ ਜਿਹੜਾ ਹੈਗਾ ਸੰਗਮ ਇਸ਼ਨਾਨ ਹੁੰਦਾ, ਇੱਥੇ ਹੀ ਸ਼ਾਹੀ ਇਸ਼ਨਾਨ ਹੁੰਦਾ, ਮਤਲਬ ਇੱਥੇ ਹੀ ਇਸ਼ਨਾਨ ਕਰਨ ਵਾਸਤੇ ਸਾਰੇ ਲੋਕ ਆਉਂਦੇ ਆ। ਅਲੱਗ-ਅਲੱਗ ਤਰ੍ਹਾਂ ਦੇ ਰਥ ਸਜਾਏ ਹੋਏ ਆ, ਦੇਖ ਲਓ। ਇੱਧਰ ਬਾਬਾ, ਇੱਧਰ ਬਾਬਾ ਸੱਤ ਸੌ ਪੈਂਤੀ ਲਈ ਆਉਂਦਾ ਸਵਰਾਜ ਤੇ ਢਾਈ ਤਰੀਆਂ ਦਾ ਮੰਨਦਾ।
ਗੋਰੇ ਬੜੇ ਸਾਧ ਆਉਂਦੇ ਆ। ਆ ਆ ਪੂਰਾ ਗੋਰਿਆਂ ਦਾ ਟਰੈਕਟਰ ਆ, ਗੋਰੇ ਜੱਟਾਂ ਦਾ। ਆ ਪੂਰੇ ਗੋਰੇ ਹੀ ਹੋ ਗਏ ਇਹਦੇ ਚ। ਆ ਸਾਰੇ ਸਾਧ ਹੋ ਗਏ ਜੱਟ ਗਏ, ਜੇ ਕੋਈ ਵੀ ਸਾਧ ਨਹੀਂ ਪਿੱਛੇ, ਗੋਰੀ ਵੀ ਸਾਧ ਨਹੀਂ ਹੋਈ ਫਿਰਦੀ ਐ। ਚਲੋ ਬਈ ਇਧਰਲੇ ਪਾਸੇ ਮੈਨੂੰ ਲੱਗਦਾ ਸਾਰਾ ਟੱਬਰ ਗੋਰਿਆਂ ਦਾ ਕਿਤੇ ਸਾਧ ਹੀ ਨਾ ਹੋ ਜੇ। ਆਪਣੇ ਵਾਲੇ ਉਧਰ ਪੀਆਰ ਲੈਣਾ ਨੇ, ਇੱਧਰ ਆ ਕੇ ਸਾਧ ਹੋ ਜਾਣ ਸਾਰੇ ਸਾਰੇ। ਆਹ ਦੇਖੋ ਨੌਜਵਾਨ ਭਾਣਾ ਕਾਲੇ ਵੀ ਸਾਧ ਹੋ ਗਏ ਓਏ। ਆਹ ਤਾਂ ਆਹ ਦੇਖ ਲਓ ਗੋਰੀਆਂ ਹੋ ਗਏ, ਗੋਰੇ ਹੋ ਗਏ, ਕਾਲੇ ਹੋ ਗਏ, ਸਾਰੇ ਸਾਧ ਹੋ ਗਏ ਬਾਈ। ਠੀਕ ਆ, ਆਪਣੇ ਵਾਲੇ ਇਕੱਲੇ ਪੀਆਰ ਲੈਣਗੇ, ਇੱਧਰ ਆ ਕੇ ਸਾਧ ਬਣ ਜਾਣਗੇ, ਨਜ਼ਾਰੇ ਲੈਣਗੇ।
मदन भाई थोड़ा देख लो। वो है है।
ਇਹ ਆ ਸਾਰੀਆਂ ਲੱਕੜਾਂ ਧੂੰਆਂ ਚੇਤਨ ਕਰਨ ਵਾਸਤੇ ਹੈ ਤੇ ਅਲੱਗ-ਅਲੱਗ ਜਿਵੇਂ ਬਠਿੰਡੇ ਵਾਲੇ ਇੱਕ ਥਾਂ ਤੇ ਸੰਤ ਹੁੰਦੇ, ਠੀਕ ਹੈ। ਅੱਜ ਇਹਨਾਂ ਨੇ ਹਵਨ ਕਰਨਾ ਆਪਦਾ, ਧੂੰਆਂ ਲਾਉਣਾ ਲੈ ਹੈ। ਇਹ ਬਾਬਾ ਸ਼੍ਰੀ ਚੰਦ ਦਾ ਆਪਾਂ ਕਹੀਏ ਮੰਦਿਰ ਬਣਿਆ ਹੋਇਆ। ਇੱਧਰਲੇ ਪਾਸੇ ਨਿਸ਼ਾਨ ਸਾਹਿਬ ਲਾਇਆ ਹੋਇਆ ਤੇ ਇੱਧਰਲੇ ਪਾਸੇ ਉਹਨਾਂ ਦੀ ਮੂਰਤੀ, ਠੀਕ ਹੈ। ਤੇ ਜਿੰਨੇ ਵੀ ਆ ਤੁਹਾਨੂੰ ਦੇਖ ਰਹੇ ਆ ਆਸਣ, ਇਹ ਸਾਰੇ ਚਾਂਦੀ ਦੇ ਆ, ਮੂਰਤੀ ਸਿਉਣਾ ਦੀ ਆ, ਚਾਂਦੀ ਦੀਆਂ ਬਣੀਆਂ ਹੁੰਦੀਆਂ ਮੰਨ ਲਓ, ਕਿਉਂਕਿ ਜਿੱਥੇ ਵੀ ਉਦਾਸਨ ਅਖਾੜਾ ਹੁੰਦਾ ਹੈ ਨਾ, ਤਾਂ ਉਹਨਾਂ ਦਾ ਪਹਿਲਾਂ ਜਿਹੜਾ ਹੈਗਾ ਮੰਦਿਰ ਤਿਆਰ ਕੀਤਾ ਜਾਂਦਾ। ਇੱਧਰਲੇ ਪਾਸੇ ਆਪਾਂ ਕਹੀਏ ਸ਼ਿਵਲਿੰਗ ਦੀ ਪੂਜਾ ਹੁੰਦੀ ਹੈ ਤੇ ਇੱਧਰਲੇ ਪਾਸੇ ਨਾਲ ਹਵਨ ਚੱਲਦਾ। ਇਹਦਾ ਦਿਖਾਵਾਂ ਤੁਹਾਨੂੰ ਮੈਂ। ਤੇ ਇੱਧਰ ਸਾਰਾ ਜਿਹੜੇ ਆ ਟਰੈਕਟਰ ਆ ਤੁਹਾਨੂੰ ਦਿਖ ਰਹੇ ਆ, ਇਹ ਸਾਰੇ ਸ਼ਾਹੀ ਇਸ਼ਨਾਨ ਵੇਲੇ ਯੂਜ਼ ਕੀਤੇ ਜਾਂਦੇ ਆ। ਦੋ ਹੁਣ ਮੰਨ ਲਓ ਬਸੰਤ ਪੰਚਮੀ ਦਾ ਸ਼ਾਹੀ ਇਸ਼ਨਾਨ ਹੋਣਾ, ਤਾਂ ਆਹ ਰਥਾਂ ਦੇ ਵਿੱਚ ਜਿਹੜਾ ਹੈਗਾ ਸਾਧੂ ਸੰਤ ਮਹਾਤਮਾ ਜਾਣਗੇ ਇੱਥੋਂ ਤੇ ਫਿਰ ਜਿਹੜਾ ਸ਼ਾਹੀ ਇਸ਼ਨਾਨ ਹੋਊਗਾ। ਜਿਵੇਂ ਸ਼੍ਰੀ ਪੰਚਾਇਤੀ ਅਖਾੜਾ ਉਦਾਸੀਨ ਨਿਰਵਾਣ ਇਹਨਾਂ ਦਾ। ਸੋ ਇੱਥੇ
ਹਾਂਜੀ ਮਹਾਰਾਜ।
ਹਾਂਜੀ ਬਾਬਾ ਜੀ ਤੁਸੀਂ ਦੱਸੋ।
ਭਗਵਾਨ ਸ਼੍ਰੀ ਚੰਦਰ ਜੀ ਦਾ ਮੰਦਿਰ ਬਣਿਆ ਹੋਇਆ ਹੈਗਾ।
ਠੀਕ ਹੈ ਜੀ,
ਹਾਂ, ਇਹ ਮੇਨ ਸਥਾਨ ਅਖਾੜੇ ਦੇ ਵਿੱਚ।
ਮੇਨ ਸਥਾਨ ਆ ਅਖਾੜੇ ਦਾ, ਮਤਲਬ ਸਾਰੇ ਸਾਧੂ ਮਹਾਤਮਾ ਇੱਥੇ ਆ ਕੇ ਆਪਦਾ ਪੂਜਾ ਪਾਠ ਕਰਦੇ ਆ ਹਨਾ। ਬਾਕੀ ਫਿਰ ਅੰਦਰ ਆਪਦੇ ਆਪਦੇ ਅਖਾੜੇ ਬਣੇ ਵੇ ਆ।
ਬਾਕੀ ਆਪਣੇ ਅਲੱਗ ਅਲੱਗ ਆ, ਜਿਵੇਂ ਬੜਾ ਅਖਾੜਾ ਉਦਾਸੀਨ ਦਾ ਆਪਣਾ ਇਹ ਮੰਦਿਰ ਬਣਿਆ ਸ਼੍ਰੀ ਚੰਦਰ ਭਗਵਾਨ ਜੀ ਦਾ।
ਹਾਂਜੀ ਜੀ ਜੀ। ਸੋ ਇੱਧਰ ਇਹਨਾਂ ਦੇ ਉੱਤੇ ਜਿਹੜਾ ਹੈਗਾ ਝਾਕੀਆਂ ਕੱਢੀਆਂ ਜਾਂਦੀਆਂ, ਮੰਨ ਲਓ ਜਦੋਂ ਜਾਣਗੇ ਸ਼ਾਹੀ ਇਸ਼ਨਾਨ ਤੇ। ਬਾਬਾ ਜੀ ਇੱਧਰ ਫਿਰ ਕੀ ਆ ਸਾਰਾ?
ਇਹ ਜਿਹੜੇ ਸੰਨਿਆਸੀ ਸੰਨਿਆਸ ਦੇ ਵਿੱਚ
ਐਂਟਰ ਕਰਦੇ ਆ ਕਿ ਜਿਵੇਂ ਨਵੇਂ ਸੰਨਿਆਸੀ ਨਾਂਗਾ ਹੋ ਗਏ ਇਹ ਜਮਾਤ ਦੇ ਵਿੱਚ ਉਹ
ਅੱਛਾ, ਹਾਂਜੀ ਹਾਂਜੀ, ਠੀਕ ਆ। ਇਹ ਮਤਲਬ ਜਿਹੜੇ ਨਵੇਂ ਜਿਹੜੇ ਹੈਗਾ ਭਰਤੀ ਹੁੰਦੇ ਆ, ਮਤਲਬ ਇੱਕ ਤਰ੍ਹਾਂ ਦੇ, ਉਹਨਾਂ ਉਹ ਆਪਦੀ ਪਾਠ ਪੂਜਾ ਕਰਦੇ ਆ ਹਨਾ ਸਾਰੇ ਸਾਰੇ, ਤਾਂ ਹੀ ਨਵੀਂ ਉਮਰ ਦੇ ਮੁੰਡੇ ਲੱਗਦੇ ਤਾਂ ਹੀ ਸਾਰੇ ਹਨਾ।
ਤੰਗ ਤੋੜੇ ਆ ਇਹ, ਤੰਗ ਤੋੜੇ, ਤੰਗ ਤੋੜੇ ਆ।
ਹਾਂਜੀ, ਤੰਗ ਤੋੜੇ ਕਹਿੰਦੇ ਇਹਨਾਂ ਨੂੰ, ਮਤਲਬ ਤੰਗ ਤੋੜੇ ਤੇ ਸ਼ਬਦ ਹੀ ਇੱਕ ਤਰ੍ਹਾਂ ਦਾ ਵੀ ਤੰਗ ਤੋੜੇ ਜਿਹੜੇ ਨਵੇਂ ਭਰਤੀ ਹੁੰਦੇ ਆ ਮੰਨ ਲਓ।
ਨਹੀਂ, ਜਿਹੜੇ ਨਾਂਗੇ ਬਣਦੇ ਆ ਇਹ ਉਹ ਉੱਦਾਂ ਦੇ
ਅੱਛਾ, ਇਹ ਨਾਂਗੇ ਸਾਧੂ ਬਣਨਗੇ ਫਿਰ ਉਦਾਸੀਨ ਮੱਤ ਚ ਵੀ
ਉਦਾਸੀਨ, ਹਾਂ, ਬੜਾ ਅਖਾੜਾ ਉਦਾਸੀਨ।
ਅੱਛਾ, ਬੜਾ ਕਹਿੰਦਾ ਮਤਲਬ ਕਿ ਇਹ ਨਾਗੇ ਸਾਧੂ ਬਣ ਜਾਣਗੇ। ਇਹ ਮਤਲਬ ਉਦੋਂ ਪਹਿਲਾਂ ਪਾਠ ਪੂਜਾ ਕਰਦੇ ਤੇ ਤੋਂ ਬਾਅਦ ਜਦੋਂ ਸ਼ਾਹੀ ਇਸ਼ਨਾਨ ਹੋਊਗਾ, ਉਦੋਂ ਬਾਅਦ ਫਿਰ ਇਹ ਆਪਦਾ ਤੱਕ ਕੱਪੜਾ ਵੀ ਤਿਆਗ ਦੇਣਗੇ,
ਹਾਂ, ਇਹ ਫਿਰ ਉਸ ਤੋਂ ਬਾਅਦ ਆਪਦਾ ਜਮਾਤ ਦੇ ਵਿੱਚ ਚਲੇ ਜਾਣਗੇ।
ਚਲੇ ਜਾਣਗੇ। ਠੀਕ ਆ ਵਾ। ਤੇ ਇਧਰਲੇ ਪਾਸੇ ਅਲੱਗ-ਅਲੱਗ ਆਪਾਂ ਅੱਗੇ ਖਬਰਾਂ ਕਵਰ ਕਰਨ ਵਾਸਤੇ, ਮੈਗਜ਼ੀਨ ਕਵਰ ਕਰਨ ਵਾਸਤੇ ਫੋਟੋ ਸ਼ੂਟ, ਤੇ ਇੱਧਰ ਲੋਕ ਦਰਸ਼ਨ ਕਰਨ ਆਉਂਦੇ ਆ ਜਿਹੜੇ ਇਹ ਸਾਰੇ ਦੇ ਸਾਰੇ। ਮਤਲਬ ਤੁਹਾਨੂੰ ਮੈਂ ਥੋੜਾ ਜਿਹਾ ਇੱਕ ਅਖਾੜੇ ਦੇ ਅੰਦਰੋਂ ਦਿਖਾ ਰਿਹਾ ਇਹ ਤਸਵੀਰਾਂ। ਤੇ ਇਧਰਲੇ ਪਾਸੇ ਮੈਨੂੰ ਲੱਗਦਾ ਸ਼ਾਇਦ ਲੰਗਰ ਲੱਗਿਆ ਹੋਣਾ, ਭੰਡਾਰਾ ਚੱਲੀ ਜਾਂਦਾ ਹੁਣ। ਤੇ ਇੱਧਰ ਆਪਾਂ ਬਾਹਰਲਾ ਦ੍ਰਿਸ਼ ਦਿਖਾ ਰਿਹਾ। ਸ਼ਾਮ ਨੂੰ ਥੋੜਾ ਜਿਹਾ ਧੂੰਆਂ ਅੱਖਾਂ ਨੂੰ ਲੱਗਣ ਲੱਗ ਪੈਂਦਾ ਕਾਰਨ ਹੈ। ਤੇ ਇੱਧਰ ਆਹ ਬਾਹਰਲਾ ਦ੍ਰਿਸ਼ ਸਾਰਾ। ਇਧਰੋਂ ਆਪਾਂ ਅੱਗੇ ਸ਼ਾਹੀ ਇਸ਼ਨਾਨ ਹੁੰਦਾ। ਹਾਂਜੀ,
ਉਹ ਚੀਜ਼ ਆ ਇਹ ਹਰ ਅਖਾੜੇ ਦੀ ਆਪਦੀ ਆਪਦੀ ਧਜਾ, ਜਿਵੇਂ ਆਪਣੇ ਨਿਸ਼ਾਨ ਸਾਹਿਬ ਆ, ਜਿਵੇਂ ਸਿੱਖ ਧਰਮ ਦੇ ਵਿੱਚ ਨਿਸ਼ਾਨ ਸਾਹਿਬ ਚੜਾਇਆ ਜਾਂਦਾ, ਉਵੇਂ ਇਹ ਧਜਾ ਆਪ ਆਪਣੇ ਆਪਣੇ ਅਖਾੜੇ ਦੀ।
ਆਪਦਾ ਆਪਦਾ ਨਿਸ਼ਾਨ ਸਾਹਿਬ ਹੋਣਾ। ਹਾਂ, ਹਰੇਕ ਅਖਾੜੇ ਦੀ ਆਪਦੇ ਦਿੱਤਾ ਜਾ ਮਤਲਬ। ਠੀਕ ਠੀਕ।
ਆਪਣਾ ਉਹ ਬੜੇ ਅਖਾੜੇ ਦੀ ਆ।
ਇਹ ਸੁਬਾਹ ਦਾ ਸਮਾਂ, ਸਵੇਰ ਦੇ ਲਗਭਗ ਪੰਜ ਵਜੇ ਹੈ ਤੇ ਹੁਣ ਆਪਾਂ ਸਵੇਰੇ ਸੰਗਮ ਦਾ ਇਸ਼ਨਾਨ ਕਰਨ ਚੱਲੇ ਹਾਂ। ਤੇ ਪਾਣੀ ਦਾ ਵਹਾਅ ਗੰਗਾ ਮਤਲਬ ਬਹੁਤ ਤੇਜ਼, ਤੇ ਮਤਲਬ ਆ ਜਿੰਨੀਆਂ ਲਾਈਟਾਂ ਦਿਸੀ ਜਾਂਦੀਆਂ, ਠੀਕ ਆ, ਜਿੱਥੋਂ ਤੱਕ ਵੀ ਇਹ ਸਾਰਾ ਕੁੰਭ ਦਾ ਏਰੀਆ। ਇੱਥੇ ਕੋਈ ਐ ਨਹੀਂ ਕੁੰਭ ਵਿੱਚ ਚੰਡੋਲਾਂ ਲੱਗੀਆਂ, ਕੋਈ ਜਿਹੜਾ ਹੈਗਾ ਵਾਜੇ ਵੇਚੀ ਜਾਂਦੇ ਆ, ਮਾਲਾ ਮੂਲਾ ਜ਼ਰੂਰ ਵੇਚਦੇ ਆ, ਹੋਰ ਕੁਛ ਨਹੀਂ ਗਾ ਇੱਥੇ। ਸੋ ਸਵੇਰੇ ਪੁਲਾਂ ਤੇ ਵੀ ਥੋੜਾ ਜਿਹਾ ਆਪਾਂ ਅੱਗੇ ਰਸ਼ ਘੱਟ ਹੈ। ਤੇ ਜਿਹੜਾ ਇੱਥੇ ਆਪਾਂ ਗੱਲ ਕਰੀਏ ਤੀਹ ਜਣਿਆਂ ਦੀ ਜਾਨ ਗਈ ਸੀ, ਉਹ ਵੀ ਕਾਰਨ ਸੀ ਇਹ ਪੁਲ ਬੰਦ ਕਰ ਦਿੱਤੇ ਗਏ ਸੀਗੇ ਕਿਉਂਕਿ ਵੀ ਆਈ ਪੀ ਜ਼ਿਆਦਾ ਹੋ ਗਏ ਸੀਗੇ। ਤੇ ਇੱਕ ਜਿਹੜੇ ਇੱਥੋਂ ਦੇ ਸਾਧੂ ਮਹਾਤਮਾ ਦਾ ਕਹਿਣਾ ਕਿ ਸਰਕਾਰ ਨੇ ਇਕੱਠ ਦਿਖਾਉਣ ਦੇ ਵਾਸਤੇ ਜਿੱਥੇ ਇਹ ਆਪਾਂ ਗੱਲ ਕਰੀਏ ਤੀਹ ਪੁਲ ਬਣੇ ਆ, ਉਹ ਸਾਰਾ ਇਕੱਠ ਇੱਕ ਪੁਲ ਦੇ ਨੇੜੇ ਤੇੜੇ ਹੀ ਕਰਤਾ ਵੀ ਜਿਹੜੀ ਫੋਟੋ ਚੰਗੀ ਆਵੇ। ਪਰ ਫੋਟੋ ਚੰਗੀ ਦੇ ਆਉਣ ਦੇ ਚੱਕਰ ਚੱਕਰ ਦੇ ਵਿੱਚ ਜਿਹੜਾ ਹੈਗਾ ਭਗਦੜ ਮੱਚ ਗਈ, ਕਿਉਂਕਿ ਲੋਕਾਂ ਨੂੰ ਗਾਂਹ ਜਾਣ ਨਹੀਂ ਦਿੱਤਾ ਜਾਂਦਾ ਸੀ। ਤੇ ਇੱਥੇ ਇਹਨਾਂ ਪੁਲਾਂ ਤੇ ਜਿਹੜਾ ਸ਼ੁਰੂ ਤੇ ਜਿੱਦਾਂ ਇਕੱਠ ਹੋਇਆ ਤੇ ਫਿਰ ਜਿਹੜੇ ਵੱਡੀ ਉਮਰ ਦੇ ਸੀਗੇ ਹਨਾ, ਕਿਸੇ ਨੂੰ ਬੀ ਪੀ ਦੀ ਪ੍ਰੋਬਲਮ, ਉਹ ਥੱਲੇ ਡਿੱਗੀ ਗਿਆ ਤੇ ਲੋਕ ਉੱਥੋਂ ਦੀ ਲੰਘੀ ਗਏ। ਸੋ ਇਹ ਵੀ ਇੱਕ ਵੱਡਾ ਕਾਰਨ ਕਹਿੰਦੇ ਦੱਸਦੇ ਆ। ਤੇ ਦੂਜਾ ਜਿਹੜਾ ਪੁਲ ਹਿੱਲ ਜਾਂਦਾ, ਪੁਲ ਹਿੱਲਦਾ ਮਤਲਬ ਜਿਵੇਂ ਆਹ ਥੱਲੇ ਲੱਗਿਆ ਹੋਇਆ ਹਨਾ, ਇਹਦੇ ਆਪਾਂ ਕਹੀਏ ਸਿਲੰਡਰੀਕਲ ਚੀਜ਼ ਜਿਹੜੀ, ਤੇ ਇਹ ਨਿਕਲ ਜਾਂਦੀ ਹੈ ਇਸ ਤਰ੍ਹਾਂ। ਅਸਲ ਦੇ ਵਿੱਚ ਪੁਲ ਇਹਨਾਂ ਦੇ ਉੱਤੇ ਰੱਖ ਕੇ ਬਣਾਇਆ ਹੋਇਆ ਹੈ, ਦੋ ਦੋ ਜੋੜ ਕੇ ਤੇ ਉਹਦੇ ਉੱਤੇ ਗਾਰਡਰ ਲਾ ਕੇ ਹਨਾ, ਤੇ ਉਹਦੇ ਉੱਤੇ ਸਾਰੇ ਦੇ ਉੱਤੇ ਜਿਹੜਾ ਆਹ ਆਪਾਂ ਗੱਲ ਕਰੀਏ ਚਾਦਰ ਹੈ ਨਾ, ਇਹ ਵਿਛਾਈ ਹੋਈ ਹੈ ਲੋਹੇ ਦੀ। ਇਹ ਪੂਰੇ ਕੁੰਭ ਦੇ ਵਿੱਚ ਹਰ ਇੱਕ ਖੜ 'ਚ ਤੇ ਹਰ ਇੱਕ ਆਪਾਂ ਕਿ ਰਾਹ ਤੇ ਮਿਲੂਗੀ। ਕਾਰਨ ਆ ਕਿਉਂਕਿ ਵੈਸੇ ਤਾਂ ਇਹ ਸਾਰਾ ਕੁੰਭ ਆ ਜਿਹੜਾ ਇਸ ਵਕਤ ਇਹ ਨਦੀ ਦੇ ਅੰਦਰ ਹੀ ਮਨਾਇਆ ਜਾ ਰਿਹਾ, ਕਿਉਂਕਿ ਜਦੋਂ ਬਾੜ ਆਉਂਦੀ ਹੈ ਤਾਂ ਜਿਹੜਾ ਸਾਰਾ ਤੁਹਾਨੂੰ ਤਿਰੰਗੇ ਵਾਲਾ ਪੁਲ ਦਿਖਦਾ ਹੈ ਨਾ, ਇਹ ਸਾਰਾ ਸਾਰਾ ਮੰਨ ਲਾ ਉਹਦੇ ਅੰਤ ਉੱਪਰ ਤੱਕ ਪਾਣੀ ਆ ਜਾਂਦਾ, ਇੰਨਾ ਪਾਣੀ ਹੁੰਦਾ। ਸੋ ਤਾਂ ਕਿ ਸ਼ਰਧਾਲੂਆਂ ਨੂੰ ਚੱਲਣ ਦੇ ਵਿੱਚ ਦਿੱਕਤ ਨਾ ਆਵੇ, ਤਾਂ ਕਰਕੇ ਪੂਰਾ ਜਿਹੜਾ ਸਰਕਾਰ ਨੇ ਇਹ ਚਾਦਰਾਂ ਵਿਛਾਈਆਂ ਹੋਈਆਂ, ਠੀਕ ਹੈ। ਤੇ ਆਹ ਅਲੱਗ-ਅਲੱਗ ਤਰ੍ਹਾਂ ਦੀਆਂ ਬੋਟਸ ਵਗੈਰਾ ਖੜੀਆਂ ਕੀਤੀਆਂ ਹੋਈਆਂ ਨੇ। ਇਹ ਗੰਗਾ ਨਦੀ ਦਾ ਦੂਜਾ ਤੱਟ ਆ ਗਿਆ ਆਪਣੇ ਕੋਲੇ, ਜਿੱਥੋਂ ਆਪਾਂ ਹੁਣ ਜਿਹੜਾ ਹੈਗਾ ਸੰਗਮ ਇਸ਼ਨਾਨ ਵਾਸਤੇ ਜਾਵਾਂਗੇ। ਸੰਗਮ ਉਹ ਜਿੱਥੇ ਤਿੰਨ ਨਦੀਆਂ ਮਿਲਦੀਆਂ, ਗੰਗਾ ਜੀ, ਜਮਨਾ ਜੀ ਤੇ ਸਰਸਵਤੀ ਜੀ। ਹੁਣ ਆਪਾਂ ਗੰਗਾ ਨਦੀ ਦੇ ਦੂਜੇ ਤੱਟ ਤੇ ਆ ਗਏ ਹਾਂ। ਹਰ ਥਾਂ ਤੇ ਜਿਹੜਾ ਤੁਹਾਨੂੰ ਪੁਲਿਸ ਤੇ ਸੀ ਆਰ ਐਫ ਤੇ ਜਿਹੜਾ ਇਹ ਜਵਾਨ ਮਿਲ ਜਾਣਗੇ। ਤੇ ਇੱਥੇ ਆਪਾਂ ਮੰਨ ਲਓ ਇੱਧਰੋਂ ਆਏ ਆ ਇਹ ਪੁਲ ਤੋਂ, ਠੀਕ ਹੈ, ਹੁਣ ਆਪਾਂ ਇੱਥੇ ਪਹੁੰਚੇ ਹਾਂ। ਆਹ ਸਾਰਾ ਜਿਹੜਾ ਏਰੀਆ, ਇੱਥੋਂ ਜਿਹੜਾ ਸ਼ਾਹੀ ਝਲਕੀਆਂ ਨਿਕਲਦੀਆਂ, ਮਤਲਬ ਜਦੋਂ ਸ਼ਾਹੀ ਇਸ਼ਨਾਨ ਹੁੰਦਾ, ਜਿਵੇਂ ਹੁਣ ਆਪਾਂ ਕਹੀਏ ਹੁਣ ਬਸੰਤ ਪੰਚਮੀ ਤੇ ਤਿੰਨ ਨੂੰ, ਤਾਂ ਫਿਰ ਇੱਥੇ ਟਰੈਕਟਰਾਂ ਦੇ ਥਰੂ ਜਿਹੜੇ ਆਪਦੇ ਰਥਾਂ ਦੇ ਥਰੂ ਜਲੂਸ ਨਿਕਲ ਕੇ ਪਹਿਲਾਂ ਨਾਗਾ ਸਾਧੂ ਤੋਂ ਸ਼ੁਰੂ ਹੁੰਦਾ, ਫਿਰ ਜਿਹੜੇ ਤੇਰਾਂ ਅਖਾੜੇ, ਫਿਰ ਚੌਦਵਾਂ ਅਖਾੜਾ ਕਿੰਨਰ, ਉਦੋਂ ਬਾਅਦ ਆਮ ਲੋਕਾਂ ਦੀ ਵਾਰੀ ਆਉਂਦੀ। ਤਾਂ ਕਰਕੇ ਸ਼ਾਹੀ ਇਸ਼ਨਾਨ ਦੇ ਵਿੱਚ ਜਿਹੜਾ ਹੈਗਾ ਜ਼ਿਆਦਾਤਰ ਸਾਧੂ ਮਹੰਤ ਮਹਾਤਮਾ ਹੀ ਇਸ਼ਨਾਨ ਕਰਦੇ ਆ, ਆਮ ਲੋਕਾਂ ਦੀ ਵਾਰੀ ਬੜੀ ਘੱਟ ਆਉਂਦੀ ਹੈ, ਠੀਕ ਹੈ, ਜਾਂ ਥੋੜ੍ਹਾ ਔਖੀ ਆਉਂਦੀ ਹੈ। ਕਰਕੇ ਐਂ ਕਰਕੇ ਆਮ ਲੋਕ ਆ ਜਿਹੜੇ ਉਹ ਨੋਰਮਲ ਦਿਨਾਂ 'ਚ ਇਸ਼ਨਾਨ ਕਰਦੇ ਤੇ ਜਿਹੜੇ ਸਾਧੂ ਮਹਾਤਮਾ ਹੁੰਦੇ ਫਿਰ ਉਹ ਸ਼ਾਹੀ ਇਸ਼ਨਾਨ ਕਰਦੇ ਆ। ਇਹ ਡੁਬਕੀ ਲਵਾ ਕੇ ਆਏ ਆ, ਮਤਲਬ ਕਿ ਲਾ ਕੇ ਆਏ ਸੌਰੀ।
ਤੇ ਮਤਲਬ ਕਿ ਇਸ਼ਨਾਨ ਕਰਕੇ ਆਇਆ ਸਵੇਰੇ, ਤੇ ਆਪਾਂ ਉਧਰੋਂ ਜਾ ਰਹੇ ਹਾਂ। ਮਤਲਬ ਕਿ ਇੱਥੇ ਬਹੁਤ ਜ਼ਿਆਦਾ ਜਿਹੜੇ ਰਾਹ ਬਣਿਆ, ਜਿਵੇਂ ਪਹਿਲਾ ਰਾਹ ਆਪਾਂ ਆਹ ਦੂਜੇ ਰਾਹ ਜਿੱਥੇ ਆਹ ਬਾਈ ਟੋਪੀ ਵਾਲਾ ਫਿਰਦਾ, ਉਦੋਂ ਪਿੱਛੇ ਤੁਹਾਨੂੰ ਜਿਹੜੀ ਸ਼ਾਇਦ ਭੀੜ ਨਜ਼ਰ ਆਉਂਦੀ ਹੋਵੇ, ਹਨਾ। ਤਾਂ ਇੱਦਾਂ ਮਤਲਬ ਕਿ ਥਾਂ ਕਾਫੀ ਖੁੱਲ੍ਹਾ ਹੈ ਤੇ ਆਹ ਅੱਡ ਅੱਡ ਪੁਲ ਹੈ, ਜਿਵੇਂ ਆਹ ਆਪਾਂ ਕਹੀਏ ਹੁਣ ਪੰਜ ਨੰਬਰ ਪੁਲ ਹੈ, ਠੀਕ ਹੈ। ਇੱਦਾਂ ਜਿਹੜੇ ਪੁਲ ਬਣੇ ਵੇ ਆ, ਜਿੱਧਰ ਨੂੰ ਸੰਗਮ ਇਸ਼ਨਾਨ ਹੈ ਉੱਥੇ ਪਹਿਲਾ ਪੁਲ ਸ਼ੁਰੂ ਹੁੰਦਾ ਤੇ ਉੱਧਰ ਇੱਧਰ ਨੂੰ ਤੀਹ ਪੁਲ ਬਣ ਜਾਂਦੇ ਆ। ਆਹ ਸਾਰੇ ਜਾਣੇ ਤੁਸੀਂ ਦੇਖ ਸਕਦੇ ਹੋ ਪਿੱਛੇ। ਤੇ ਪ੍ਰਬੰਧ ਬਹੁਤ, ਅਨਾਉਂਸਮੈਂਟ ਹਰ ਇੱਕ ਪੋਲ ਤੇ ਹੈ, ਹਰ ਇੱਕ ਪੋਲ ਤੇ ਲਾਈਟਾਂ ਨੇ, ਠੀਕ ਹੈ। ਤੇ ਮਤਲਬ ਪ੍ਰਬੰਧ ਪੁਖਤਾ ਨੇ। ਸਭ ਤੋਂ ਵੱਡੀ ਗੱਲ ਆ ਕਿ ਸਫਾਈ ਦਾ ਬਹੁਤ ਪ੍ਰਬੰਧ ਕੀਤਾ ਗਿਆ, ਹਰ ਥਾਂ ਤੇ ਡਸਟਬਿਨ ਲੱਗੇ ਆ, ਜਿਵੇਂ ਇੱਥੇ ਵੀ ਹੈ ਨਾ। ਤੇ ਪਲਾਸਟਿਕ ਤੇ ਜਿਹੜੀ ਹੋਰ ਚੀਜ਼ਾਂ ਕਚਰੇ ਤੋਂ ਤਾਂ ਕਿ ਜਿਹੜਾ ਹੈਗਾ ਸਫਾਈ ਕੀਤੀ ਜਾ ਸਕੇ। ਥਾਂ ਥਾਂ ਤੇ ਸਫਾਈ ਕਰਮਚਾਰੀ ਆ ਇੱਥੇ, ਤੁਸੀਂ ਦੇਖ ਸਕਦੇ ਹੋ, ਠੀਕ ਹੈ। ਇੱਥੇ ਤੱਕ ਕਿ ਪਾਣੀ ਦਾ ਬਹੁਤ ਪ੍ਰਬੰਧ ਹੈ, ਜਿਵੇਂ ਹਰ ਇੱਕ ਥਾਂ ਤੇ ਪਾਣੀ ਹੈ। ਨਹੀਂ ਤਾਂ ਯਾਰ ਇੰਨੇ ਲੋਕ ਆ ਜਿਹੜੇ ਹਿਸਾਬ ਨਾਲ ਕਰੋੜਾਂ ਦੇ ਵਿੱਚ ਲੋਕ ਤਾਂ ਪਾਣੀ ਕਰੇ ਭੁੱਖੇ ਮਰ ਤਿਹਾਏ ਮਰ ਜਾਣ, ਪਰ ਕਿਉਂਕਿ ਗੰਗਾ ਨਦੀ ਹੈ, ਠੀਕ ਹੈ, ਤੇ ਬੜਾ ਵਧੀਆ ਸਰਕਾਰ ਨੇ ਪ੍ਰਬੰਧ ਕੀਤਾ ਹੋਇਆ ਕਿ ਹਰ ਥਾਂ ਪਾਣੀ ਜ਼ਰੂਰ ਪਹੁੰਚਾਇਆ ਗਿਆ, ਠੀਕ ਹੈ। ਤੇ ਦੋ ਹਜ਼ਾਰ ਤੇਰਾਂ ਦੇ ਵਿੱਚ ਪਿਛਲਾ ਕੁੰਭ ਆਇਆ ਸੀ, ਦੋ ਹਜ਼ਾਰ ਇੱਕ ਦੇ ਵਿੱਚ ਉਦੋਂ ਪਿਛਲਾ। ਤਾਂ ਜਦੋਂ ਸਾਧੂ ਮਹਾਤਮਾ ਨਾਲ ਗੱਲ ਕਰਦੇ ਹਾਂ ਤਾਂ ਉਹ ਕਹਿੰਦੇ ਵੀ ਜਿੰਨੀ ਇਸ ਵਾਰ ਸੰਗਤ ਹੈ ਇੰਨੀ ਪਿਛਲੇ ਕੁੰਭਾਂ ਤੇ ਨਹੀਂ ਸੀਗੀ, ਠੀਕ ਹੈ। ਸੰਗਤ ਦੇ ਵਧਣ ਕਰਕੇ, ਠੀਕ ਹੈ, ਕਾਰਨ YouTube, Facebook ਹੋ ਗਈ, ਸੋਸ਼ਲ ਮੀਡੀਆ ਹੋ ਗਿਆ, ਹੈ ਨਾ, ਉਹਦੇ ਕਰਕੇ ਕਹਿੰਦੇ ਵੀ ਇੱਥੇ ਇੱਕ ਸ਼ਾਂਤੀ ਜ਼ਰੂਰ ਭੰਗ ਹੋ ਗਈ ਹੈ। ਅੱਗੇ ਵੀ ਸ਼ਾਂਤੀ ਜ਼ਿਆਦਾ ਹੁੰਦੀ ਸੀ ਤੇ ਇਸ ਵਾਰ ਥੋੜ੍ਹੀ ਸ਼ਾਂਤੀ ਘੱਟ ਹੈ, ਠੀਕ ਹੈ। ਪਰ ਜਦੋਂ ਆਪਾਂ ਹੁਣ ਜਾ ਰਹੇ ਹਾਂ, ਹੁਣ ਤੁਹਾਨੂੰ ਸ਼ਾਂਤੀ ਸ਼ਾਂਤੀ ਨਜ਼ਰ ਆਉਂਦੀ ਹੋਣੀ ਹੈ ਸਾਰੀ ਸਾਰੀ। ਸੋ ਆਪਾਂ ਹੁਣ ਤ੍ਰਿਵੇਣੀ ਘਾਟ ਦੇ ਨੇੜੇ ਆ, ਜਿਹਨੂੰ ਸੰਗਮ ਘਾਟ ਕਹਿੰਦੇ ਆ, ਜਿੱਥੇ ਸਰਸਵਤੀ, ਗੰਗਾ ਤੇ ਯਮੁਨਾ ਤਿੰਨਾਂ ਨਦੀਆਂ ਦਾ ਮੇਲ ਹੁੰਦਾ। ਸਰਸਵਤੀ ਅਲੋਪ, ਬਾਕੀ ਦੋ ਨਦੀਆਂ ਇਕੱਠੀਆਂ ਇੱਥੇ ਹੀ ਹੁੰਦੀਆਂ, ਠੀਕ ਹੈ। ਇਹਨੂੰ ਸੰਗਮ ਦਵਾਰ ਕਹਿੰਦੇ। ਤੇ ਆਹ ਤੁਸੀਂ ਦੇਖ ਸਕਦੇ ਹੋ। ਸੋ ਆਪਾਂ ਇਹ ਇਸ਼ਨਾਨ ਕਰਕੇ ਮੈਨੂੰ ਤਾਂ ਵਾਪਸ ਚੱਲਿਆ ਸ਼ਾਇਦ, ਕਿਉਂਕਿ ਸੰਗਮ ਜਿਹੜਾ ਘਾਟ ਹੈ ਉਹ ਇੱਧਰ ਹੈ। ਕੱਲ੍ਹ ਅਸੀਂ ਸ਼ਾਮ ਨੂੰ ਆਏ ਸੀ ਤੇ ਆਹ ਪੂਜਾ ਵਾਸਤੇ ਜਿਹੜਾ ਹੈਗਾ ਸਮਾਨ ਵੇਚਣ ਵਾਲੇ ਇੱਧਰੋਂ ਲੋਕ ਜਲ ਲੈ ਕੇ ਆਉਂਦਾ ਘਰਾਂ ਵਾਸਤੇ, ਪ੍ਰਸ਼ਾਦ ਤੇ ਹੋਰ ਚੀਜ਼ਾਂ। ਤੇ ਇਹ ਚਟਾਈਆਂ ਵੀ ਥੱਲੇ ਤੁਸੀਂ ਵਿਛਾ ਕੇ ਖੜ ਸਕਦੇ ਹੋ, ਹਨਾ। ਤੇ ਹਰ ਇੱਕ ਜਿਹੜਾ ਜਗ੍ਹਾ ਜਗ੍ਹਾ ਤੇ ਤੁਹਾਨੂੰ ਦੱਸਿਆ ਜਿਵੇਂ ਚੌਂਕੀਆਂ ਜ਼ਰੂਰ ਬਣੀਆਂ, ਪੁਲਿਸ ਦਾ ਖਾਸ ਪ੍ਰਬੰਧ ਹੈ। ਤੇ ਆਹ ਪਤਾ ਨਹੀਂ ਕਾਹਦੇ ਵਾਸਤੇ ਹੁੰਦਾ ਯਾਰ, ਮੈਨੂੰ ਲੱਗਦਾ ਇਹ ਧਾਗੇ ਬੰਨਣ ਬੁੰਨਣ ਵਾਸਤੇ ਹੁੰਦਾ। ਠੀਕ ਹੈ। ਤੇ ਆਹ ਘਰਾਂ 'ਚ ਪ੍ਰਸ਼ਾਦ ਜਿਹੜਾ ਲੈ ਕੇ ਆਉਂਦੇ ਹੁੰਦੇ ਇਹ ਉਹਦਾ। ਤੇ ਇਧਰਲੇ ਪਾਸੇ ਘਾਟ ਆ ਗਿਆ ਨਾਲ ਹੀ ਹੈਂ, ਕੱਢ ਦਿਆਂਗੇ ਲਾਈਵ। ਆਹ ਚੌਲ ਦਾ ਨਹੀਂ ਪਤਾ ਯਾਰ ਕੀ ਕਰਦੇ ਇਹ, ਜਾਂ ਤਾਂ ਇਹਨਾਂ ਨੂੰ ਦਾਨ ਕਰਦੇ, ਖਰੀਦਣ ਵਾਲਾ ਤਾਂ ਕੰਮ ਲੱਗਦਾ ਨਹੀਂ। ਤੇ ਇਹ ਸਾਰੇ ਜਮਾਂ ਸੰਗਮ ਘਾਟ ਦੇ ਉੱਪਰ ਨੇ। ਇਧਰੋਂ ਹਰ ਉਮਰ ਦੇ ਆਪਾਂ ਗੱਲ ਕਰੀਏ, ਚਾਹੇ ਹੋਏ ਬੱਚੇ ਹੋਣ, ਜਵਾਨ ਹੋਣ, ਠੀਕ ਹੈ, ਬੁੱਢੇ ਹੋਣ, ਸਾਰੇ ਇਸ ਵਕਤ। ਚਲੋ ਤੁਸੀਂ ਕਰੋ ਇਸ਼ਨਾਨ, ਫਿਰ ਮੈਂ ਦੇਖਾਂ ਇੱਧਰਲੇ ਪਾਸੇ ਕਿਵੇਂ। ਆਹ ਜਲ ਲੈ ਕੇ ਆਉਣ ਵਾਸਤੇ ਜਿਹੜੀਆਂ ਬੋਤਲਾਂ ਸਵੇਰੇ ਸਵੇਰੇ ਦਾ ਤੁਹਾਨੂੰ ਜਮਾਂ ਨਾਲ ਹੀ ਲੈ ਜਾਣਾ ਸੰਗਮ। ਇੱਧਰ ਆ ਜਿਹੜੇ ਮੱਥੇ ਦੇ ਉੱਤੇ ਲਾਉਣ ਵਾਲੇ, ਜਿਵੇਂ ਕਿਸੇ ਦੇ ਲਿਖਣਾ ਹੈ ਨਾ, ਉਹ ਆ ਆਹ ਬਾਬੇ ਆ, ਇਹ ਪੈਸੇ ਇਹਨਾਂ ਨੂੰ ਟੇਕ ਦਸ ਵੀਹ ਰੁਪਏ, ਕਈ ਵਾਰੀ ਮੁਫਤ 'ਚ ਵੀ ਲਾ ਦਿੰਦੇ ਆ, ਬੰਦਾ ਬੰਦਾ ਦੇਖ ਲੈਂਦੇ ਆ। ਠੀਕ ਹੈ, ਇੱਧਰ ਹੈਗਾ ਬਾਬਾ, ਇਹਨੂੰ ਪਤਾ ਕਹਿੰਦਾ ਨੱਤਦਾ ਨਹੀਂ ਇਹ। ਸੋ ਆਹ ਜਿਹੜੀਆਂ ਚਟਾਂਗਾਂ ਜਿਹੜੀ ਗੱਲ ਕਰਦੇ ਆਹ ਵੇਚਣ ਵਾਲੇ ਆ ਮੈਨੂੰ ਲੱਗਦਾ, ਤੇ ਆਹ ਵਿੱਚ ਲੱਛੇ ਲੁੱਛੇ ਵੀ ਵੇਚਦੇ ਆ ਨਾ। ਸੋ ਆਪਾਂ ਤੁਹਾਨੂੰ ਜਮਾਂ ਉੱਥੋਂ ਤੱਕ ਹੀ ਲੈ ਜਾਂਦੇ ਆ। ਸੋ ਆਹ ਸੰਗਮ ਘਾਟ ਆ, ਉਹ ਜਿੱਥੋਂ ਤੱਕ ਤੁਹਾਨੂੰ ਦਿਸਣਾ ਸਾਰਾ ਸਾਰਾ। ਠੀਕ ਹੈ, ਇੱਧਰ ਸਵੇਰੇ ਸਵੇਰੇ ਆਰਤੀ ਹੋਈ ਜਾਂਦੀ ਹੈ। ਠੀਕ ਹੈ, ਤੇ ਇਦੋਂ ਗਾਂਹ ਮੈਂ ਤੁਹਾਨੂੰ ਦੱਸਾਂ ਵੀ ਬਸ ਇੱਥੇ ਜਿਹੜਾ ਹੈਗਾ ਸਾਰੇ ਜਣੇ ਇਸ਼ਨਾਨ ਕਰਦੇ ਆ। ਤੁਹਾਨੂੰ ਦੂਰ ਤੱਕ ਦਿਖਾਵਾਂ ਤਾਂ ਤੁਹਾਨੂੰ ਇਸ ਵਕਤ ਲੱਖਾਂ ਦੇ ਗਿਣਤੀ ਦੇ ਵਿੱਚ ਜਿਹੜੀ ਹੈਗਾ ਸਵੇਰੇ ਸਵੇਰੇ ਸੰਗਤ ਸ਼ਰਧਾਲੂ ਲੋਕ ਮਿਲ ਜਾਣਗੇ। ਠੀਕ ਹੈ, ਸੋ ਇੱਥੇ ਡੁਬਕੀ ਲੱਗਦੀ ਹੈ। ਆਹ
ओम चरणों समहत प्रणय आपदा हे पापनाशम कम लक्ष्मी वसे सर्वदा। सदा कल्याण करे, गंगा माई मनोकामना पूरा हो, परिवार में सुख शांति बनी रहे, गद्दी आबाद रहे। मस्तक आपका बहुत भागमाना है बाबा जी,
ਕਿਆ?
मस्तक बहुत भागमाना है आपका। आप मत बाजी।